ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਅਸੀਂ ਫਿਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕੱਟ ਪੀਸ। ਕੱਟ ਪੀਸ ਰਹਿਣਗੇ ਕੈਮਰਿਕ ਕਾਟਨ ਦੇ ਤੇ ਆਡੀ ਕਲੈਕਸ਼ਨ ਰਹੂਗੀ AK TEX ਦੀ। AK TEX ਦੀ ਰਹੂਗੀ ਆਡੀ ਕਲੈਕਸ਼ਨ ਤੇ ਕੈਮਰਿਕ ਦੇ ਰਹਿਣਗੇ ਕੱਟ ਪੀਸ। ਠੀਕ ਹੈ ਜੀ, ਅਸੀਂ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 80 ਰੁਪਏ ਪਰ ਮੀਟਰ ਦੇ ਨਾਲ। ਫਸਟ ਪੀਸ ਦੇਖੋ ਜੀ, ਬੜਾ ਪਿਆਰਾ ਜਿਹਾ ਪੀਸ ਹੈ, ਛੋਟਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਛੋਟਾ ਜਿਹਾ ਪ੍ਰਿੰਟ ਰਹਿਣ ਵਾਲਾ ਆਡੀ ਕਲੈਕਸ਼ਨ ਹੈ, AK TEX ਦੀ ਆਡੀ ਕਲੈਕਸ਼ਨ ਹੈ। ਸਟੱਫ ਬਹੁਤ ਵਧੀਆ ਫਾਈਨ ਸਟੱਫ ਹੁੰਦਾ, ਪਿਓਰ ਕਾਟਨ ਸਟੱਫ ਹੈ ਜੀ। 80 ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਇਹ ਵਾਲਾ ਪੀਸ ਮਿਲੂਗਾ। ਠੀਕ ਹੈ ਜੀ, ਅਗਲਾ ਪੀਸ ਦੇਖੋ, ਇਹ ਵਾਲਾ ਦੇਖੋ ਪੀਸ, 80 ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਆਡੀ ਕਲੈਕਸ਼ਨ ਮਿਲ ਰਿਹਾ AK TEX ਦਾ। ਠੀਕ ਹੈ ਜੀ, AK TEX ਦੇ ਰਹਿਣ ਵਾਲੇ ਆ ਇਹ ਵਾਲੇ ਪੀਸ। ਇੱਕ ਇਹ ਵਾਲਾ ਸੂਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ ਇਹਦਾ, ਆਡੀ ਕਲੈਕਸ਼ਨ ਰਹਿਣ ਵਾਲਾ AK TEX ਦਾ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੀ ਹਾਂ ਜੀ, ਬੜੇ ਪਿਆਰੇ ਪਿਆਰੇ ਪੀਸ ਹੈ, ਪ੍ਰਿੰਟ ਬੜੇ ਪਿਆਰੇ ਆ ਤੇ ਜਿਹੜਾ ਸਟੱਫ ਰਹਿਣ ਵਾਲਾ ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ। ਠੀਕ ਹੈ ਜੀ, ਪਿਓਰ ਕਾਟਨ ਆਡੀ ਕਲੈਕਸ਼ਨ AK TEX ਦਾ। ਠੀਕ ਹੈ ਜੀ, AK TEX ਦਾ ਰਹੂਗਾ, ਬਿਲਕੁਲ ਪਿਓਰ ਕਾਟਨ, ਕੋਈ ਮਿਕਸ ਨਹੀਂ ਇਹਦੇ ਵਿੱਚ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ। ਅਗਲਾ ਪੀਸ ਦੇਖੋ ਜੀ, ਬੜੇ ਪਿਆਰੇ ਪਿਆਰੇ ਪ੍ਰਿੰਟ ਹੈ, ਛੋਟੇ ਛੋਟੇ ਪ੍ਰਿੰਟ ਹੈ। ਦੇਖੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆਡੀ ਕਲੈਕਸ਼ਨ ਦੇ। ਤੁਹਾਨੂੰ ਜਿਹੜਾ ਸੂਟ ਮਿਲੂਗਾ 4 ਮੀਟਰ ਦੇ ਵਿੱਚ ਮਿਲੂਗਾ, 4.5 ਮੀਟਰ ਵਿੱਚ ਮਿਲੂਗਾ, ਕੋਈ ਛੋਟੀ ਕੱਟ ਨਹੀਂ ਹੈਗੀ ਸੂਟਾਂ ਦੀ। ਠੀਕ ਹੈ ਜੀ, ਇੱਕ ਇਹ ਵਾਲਾ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਇਹ ਵਾਲਾ ਪ੍ਰਿੰਟ। ਠੀਕ ਹੈ, ਤੁਹਾਨੂੰ ਕੰਪਲੀਟ ਸੂਟ ਮਿਲੂਗਾ ਜੀ। 5 ਮੀਟਰ ਵੀ ਲੈ ਸਕਦੇ ਹੋ ਸਾਡੇ ਕੋਲੋਂ, 4.5 ਮੀਟਰ ਵੀ ਲੈ ਸਕਦੇ ਹੋ ਤੇ 4 ਮੀਟਰ ਵੀ ਤੁਸੀਂ ਲੈ ਸਕਦੇ ਹੋ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ, ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਜੀ। ਪ੍ਰਿੰਟ ਚੈੱਕ ਕਰੀ ਚਲੋ ਤੇ ਜਿਹੜੀ ਵੀ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਆਪਣਾ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਦੇਖੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ, ਬਿਲਕੁਲ ਪਿਓਰ ਕਾਟਨ ਸਟੱਫ ਹੈ। 80 ਰੁਪਏ ਪਰ ਮੀਟਰ ਨਾਲ ਤੁਹਾਨੂੰ ਮਿਲ ਜਾਏ। ਇਹ ਵਾਲਾ ਦੇਖੋ, ਬੜਾ ਛੋਟਾ ਜਿਹਾ ਪ੍ਰਿੰਟ ਹੈ, ਕਲਰ ਲਾਈਟ ਆ ਰਿਹਾ ਪਰ ਬੜਾ ਪਿਆਰਾ ਜਿਹਾ ਕਲਰ ਹੈ, ਛੋਟਾ ਜਿਹਾ ਪ੍ਰਿੰਟ ਹੈ। ਬਾਕੀ ਅਸੀਂ ਲੈਸ ਲਗਾ ਕੇ ਇਹਦੀ ਆਪਣੀ ਗ੍ਰੇਸ ਬਣਾ ਸਕਦੇ ਹਾਂ ਸੂਟ ਦੀ। ਠੀਕ ਹੈ ਜੀ, ਜੇ ਅਸੀਂ ਆਪਣੀਆਂ ਮੰਮੀਆਂ ਵਾਸਤੇ ਵੀ ਇਦਾਂ ਦਾ ਸੂਟ ਬਾਈ ਕਰ ਸਕਦੇ ਹੋ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਇਹ ਵਾਲਾ। ਠੀਕ ਹੈ ਜੀ, AK TEX ਦੀ ਆਡੀ ਕਲੈਕਸ਼ਨ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਅਗਲਾ ਪੀਸ ਚੈੱਕ ਕਰੋ ਜੀ। ਦੇਖੋ, ਥੋੜੇ ਜਿਹੇ ਲਾਈਟ ਕਲਰ ਵੀ ਲੈ ਕੇ ਆਏ ਅਸੀਂ, ਜਿਵੇਂ ਆਪਣੀਆਂ ਬਜ਼ੁਰਗ ਮਾਤਾ ਲਈ ਕੋਈ ਵੀ ਸੂਟ ਬਾਈ ਕਰਨਾ ਤਾਂ ਉਹਨਾਂ ਵਾਸਤੇ ਵੀ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ। ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ, ਆਡੀ ਕਲੈਕਸ਼ਨ ਰਹਿਣ ਵਾਲਾ ਜੀ। ਠੀਕ ਹੈ ਜੀ, ਪ੍ਰਿੰਟ ਬੜੇ ਪਿਆਰੇ ਜਿਹੇ ਛੋਟੇ ਛੋਟੇ ਪ੍ਰਿੰਟ ਰਹਿਣ ਵਾਲੇ ਆ, ਲਾਈਟ ਕਲਰ ਰਹਿਣ ਵਾਲੇ ਆ। ਦੇਖੋ, ਇਹਨਾਂ ਵਿੱਚ ਤੁਸੀਂ ਕੋਈ ਵੀ ਸੂਟ ਆਪਣੀਆਂ ਮੰਮੀਆਂ ਵਾਸਤੇ ਵੀ ਬਾਈ ਕਰ ਸਕਦੇ ਹੋ। ਠੀਕ ਆ, ਆਪਣੀਆਂ ਦਾਦੀਆਂ ਵਾਸਤੇ ਵੀ, ਠੀਕ ਹੈ ਜੀ, ਬਾਈ ਕਰ ਸਕਦੇ ਹੋ। ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ, ਛੋਟੇ ਛੋਟੇ ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਅਗਲਾ ਪ੍ਰਿੰਟ ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਇਹ ਵੀ, ਕਲਰ ਵੀ ਬੜਾ ਸੋਹਣਾ ਕਲਰ ਹੈ, ਬੜਾ ਲਾਈਟ ਜਿਹਾ ਕਲਰ ਰਹਿਣ ਵਾਲਾ ਹੈ। ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ।
ਥੋੜ੍ਹੇ ਜਿਹੀ ਲਾਈਟ ਸ਼ੇਡ ਵੀ ਅਸੀਂ ਲੈ ਕੇ ਆਏ ਹਾਂ, ਠੀਕ ਹੈ ਜੀ। ਲਾਈਟ ਸ਼ੇਡ ਵੀ ਲੈ ਕੇ ਆਏ ਹਾਂ। ਪੂਰਾ 4 ਮੀਟਰ ਦੀ ਕੱਟ ਰਹਿਣ ਵਾਲੀ, 4.5 ਵੀ ਮਿਲੂਗਾ, 4 ਮੀਟਰ ਵੀ ਰਹੂਗਾ। ਜੇ 5 ਮੀਟਰ ਲੈਣਾ ਤਾਂ 5 ਮੀਟਰ ਵੀ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। AK TEX ਦੀ ਰਹਿਣ ਵਾਲੀ ਆਡੀ ਕਲੈਕਸ਼ਨ, ਠੀਕ ਹੈ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਠੀਕ ਹੈ ਜੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ, ਲਾਈਟ ਕਲਰ ਦੇ ਰਹਿਣ ਵਾਲੇ ਆ। ਦੇਖੋ, ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇੱਕ ਇਹ ਵਾਲਾ ਕਲਰ ਆਊਗਾ ਜੀ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। AK TEX ਦੀ ਆਡੀ ਕਲੈਕਸ਼ਨ ਰਹਿਣ ਵਾਲੀ ਹੈ, ਠੀਕ ਹੈ ਜੀ। AK TEX ਦੀ ਆਡੀ ਕਲੈਕਸ਼ਨ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ, ਬਿਲਕੁਲ ਪਿਓਰ ਕਾਟਨ, ਕੋਈ ਮਿਕਸ ਨਹੀਂ ਇਹਦੇ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲੈ ਸਕਦੇ ਹੋ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੈ ਜੀ, ਠੀਕ ਹੈ ਜੀ। ਕੋਈ ਵੀ ਪੀਸ ਪਸੰਦ ਹੈ ਸਾਡੇ ਕੋਲ ਤੁਸੀਂ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ ਜੀ। ਦੇਖੋ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਜੀ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆਡੀ ਕਲੈਕਸ਼ਨ ਦੇ। ਇਹ ਵਾਲਾ ਪ੍ਰਿੰਟ ਚੈੱਕ ਕਰੋ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਸ ਤੋਂ ਅਗਲਾ ਤੁਹਾਨੂੰ ਪੀਸ ਦਿਖਾਉਣ ਲੱਗੇ ਹਾਂ, ਠੀਕ ਹੈ ਜੀ। ਇਹ ਵਾਲਾ ਪੀਸ ਵੀ ਤੁਸੀਂ ਸਾਡੇ ਕੋਲੋਂ 4 ਮੀਟਰ, 4.5 ਮੀਟਰ ਤੱਕ ਬਾਈ ਕਰ ਸਕਦੇ ਹੋ। ਪਿਓਰ ਕਾਟਨ ਸਟੱਫ ਰਹਿਣ ਵਾਲਾ ਜੀ, ਬਿਲਕੁਲ ਪਿਓਰ ਕਾਟਨ ਸਟੱਫ। ਕਲਰ ਬੜਾ ਪਿਆਰਾ ਜੀ, ਬਹੁਤ ਪਿਆਰਾ ਕਲਰ ਹੈ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਇਹ ਵੀ ਆਡੀ ਕਲੈਕਸ਼ਨ ਹੈ, ਠੀਕ ਹੈ ਜੀ, ਆਡੀ ਕਲੈਕਸ਼ਨ ਹੈ। ਬੜੇ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ, ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਜੀ, ਠੀਕ ਹੈ ਜੀ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਮਸਟਰਡ ਕਲਰ ਦੇ ਵਿੱਚ। ਇਹ ਵੀ ਸਾਡੇ ਕੋਲੋਂ 4 ਮੀਟਰ, 4.5 ਮੀਟਰ ਵਿੱਚ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। AK TEX ਦਾ ਰਹਿਣ ਵਾਲਾ ਆਡੀ ਕਲੈਕਸ਼ਨ, AK TEX ਦਾ, ਠੀਕ ਹੈ ਜੀ। AK TEX ਦੀ ਰਹਿਣ ਵਾਲੀ ਹੈ ਆਡੀ ਕਲੈਕਸ਼ਨ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ, ਠੀਕ ਹੈ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਇਹ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ, ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਹੈ। ਇਹ ਵਾਲਾ ਦੇਖੋ, ਤੁਹਾਨੂੰ ਪੂਰਾ 5 ਮੀਟਰ ਸੂਟ ਮਿਲ ਜੂਗਾ। ਇਹ ਵੀ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਸੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। 4.5 ਮੀਟਰ ਜਾਂ ਤੁਹਾਨੂੰ 5 ਮੀਟਰ ਤੱਕ ਮਿਲੂਗਾ ਇਹ ਵਾਲਾ ਸੂਟ। AK TEX ਦੀ ਆਡੀ ਕਲੈਕਸ਼ਨ ਹੈ। ਇਹ ਵਾਲਾ ਸੂਟ ਵੀ ਤੁਸੀਂ 4.5 ਮੀਟਰ ਜਾਂ 5 ਮੀਟਰ ਤੱਕ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆਡੀ ਕਲੈਕਸ਼ਨ AK TEX ਦੀ, ਠੀਕ ਹੈ ਜੀ। ਅੱਗੇ ਇਸ ਨੂੰ ਦਿਖਾਉਣ ਲੱਗੇ ਕੈਮਰਿਕ ਕਾਟਨ। ਦੇਖੋ, ਕੈਮਰਿਕ ਕਾਟਨ ਦੇ ਵੇਖੋ ਪ੍ਰਿੰਟ ਚੈੱਕ ਕਰੋ, ਠੀਕ ਹੈ ਜੀ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। 80 ਰੁਪਏ ਤੁਹਾਨੂੰ ਪਰ ਮੀਟਰ ਦੀ ਰਹੂਗੀ ਪ੍ਰਾਈਸ, ਠੀਕ ਹੈ ਜੀ, 80 ਰੁਪਏ ਪਰ ਮੀਟਰ ਰਹੂਗੀ ਪ੍ਰਾਈਸ। ਇਹ ਵਾਲੇ ਪੀਸ ਕਈ ਪੀਸ ਸਾਡੇ ਕੋਲ ਦੋ ਆ, ਦੋ ਪੀਸ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਠੀਕ ਹੈ।
ਦਿਖਾ ਦੇ ਜਿਹੜੇ ਦੋ ਪੀਸ ਨੇ।
ਠੀਕ ਹੈ ਜੀ, ਜਿਵੇਂ ਇਹ ਵਾਲੇ ਪੀਸ ਸਾਡੇ ਕੋਲ ਦੋ ਆ ਜੀ, ਦੋ ਪੀਸ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਹ ਪੂਰਾ ਸੂਟ ਹੈ ਸਾਡੇ ਕੋਲੇ, 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈ ਦੋ ਦੋ ਪੀਸਾਂ ਦੀ। ਦੇਖੋ, ਇੱਕ ਇਹ ਵਾਲਾ ਪੀਸ ਚੈੱਕ ਕਰੋ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ। ਦੇਖਾਂ ਇਦਾਂ ਦਾ ਪ੍ਰਿੰਟਿੰਗ ਦੇ ਵਿੱਚ ਬੜਾ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣਾ। ਲੀਫ ਪ੍ਰਿੰਟ ਕਾਫੀ ਟ੍ਰੈਂਡ ਦੇ ਵਿੱਚ ਆ ਰਿਹਾ। ਕੈਮਰਿਕ ਕਾਟਨ ਰਹਿਣ ਵਾਲੀ ਹੈ ਜੀ, 80 ਰੁਪਏ ਪਰ ਮੀਟਰ ਦੇ ਨਾਲ। ਦੋ ਪੀਸ ਆ ਸਾਡੇ ਕੋਲੇ। ਠੀਕ ਹੈ ਜੀ, ਦੋ ਪੀਸ ਹੈ, ਪੂਰਾ ਸੂਟ ਵੀ ਲੈ ਸਕਦੇ ਹੋ ਤੇ ਇੱਕ ਸੂਟ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇੱਕ ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਇਹ ਵੀ ਸਾਡੇ ਕੋਲ ਦੋ ਪੀਸ ਹੈ ਜੀ। ਠੀਕ ਹੈ ਜੀ, ਜੇਕਰ ਤੁਸੀਂ ਦੋ ਬਾਏ ਕਰਨਾ ਚਾਹੁੰਦੇ ਹੋ, ਦੋ ਕਰ ਸਕਦੇ ਹੋ, ਜੇ ਇੱਕ ਬਾਏ ਕਰਨਾ ਚਾਹੁੰਦੇ ਹੋ, ਇੱਕ ਕਰ ਸਕਦੇ ਹੋ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਦੋ ਪੀਸ ਇਹ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। 2.5-2.5 ਮੀਟਰ ਦੀ ਰਹਿਣ ਵਾਲੀ ਕੱਟ, 2.5-2.5 ਮੀਟਰ ਦੀ ਰਹਿਣ ਵਾਲੀ ਕੱਟ, ਦੋ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਸਾਡੇ ਕੋਲ ਸਿਰਫ ਇੱਕ ਪੀਸ ਹੈ ਜੀ। ਠੀਕ ਹੈ ਜੀ, 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ, 2.5 ਮੀਟਰ ਦੀ ਇਹ ਵਾਲੀ ਕੱਟ ਰਹਿਣ ਵਾਲੀ ਹੈ ਜੀ। ਠੀਕ ਹੈ, ਇੱਕ ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਸਾਡੇ ਕੋਲ ਦੋ ਪੀਸ ਹੈ ਜੀ। ਇੱਕ ਪੀਸ ਹੈ ਜੀ ਸਾਡੇ ਕੋਲ 2.5 ਮੀਟਰ ਦੀ ਕੱਟ ਵਿੱਚ। ਠੀਕ ਹੈ ਜੀ, ਆਫ ਵਾਈਟ ਬਾਟਮ ਦੇ ਨਾਲ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਦੇਖੋ, ਬੜਾ ਪਿਆਰਾ ਲੱਗਣਾ ਆਫ ਵਾਈਟ ਬਾਟਮ ਦੇ ਨਾਲ ਇਹ ਵਾਲਾ ਪੀਸ। ਠੀਕ ਹੈ, ਇਹ ਵਾਲਾ ਪੀਸ ਵੀ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਵੇਅਰ ਕਰ ਸਕਦੇ ਹੋ, ਬਹੁਤ ਪਿਆਰਾ ਪੀਸ ਰਹਿਣ ਵਾਲੇ। ਜੇਕਰ ਦੋ ਪੀਸ ਲੈਣਾ ਚਾਹੁੰਦੇ ਹੋ, ਪੂਰੀ 5 ਮੀਟਰ ਕੱਟ ਲੈਣਾ ਚਾਹੁੰਦੇ ਹੋ, ਸਾਡੇ ਕੋਲ ਦੋ ਪੀਸ ਲੈ ਸਕਦੇ ਹੋ। 2.5-2.5 ਮੀਟਰ ਦੀ ਰਹਿਣ ਵਾਲੀ ਹੈ ਕੱਟ। ਠੀਕ ਹੈ ਜੀ, ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਛੋਟੀ ਬੂਟੀ ਦਾ ਪ੍ਰਿੰਟ ਹੈ, ਪੂਰਾ ਕੰਪਲੀਟ ਸੂਟ ਹੈ, ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਵੀ ਛੋਟੇ ਛੋਟਾ ਪ੍ਰਿੰਟ ਆ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਫਰੋਕ ਵਗੈਰਾ ਬੜੀ ਸੋਹਣੀ ਜਿਹੀ ਰੈਡੀ ਹੋਣੀ ਹੈ, ਇੱਦਾਂ ਦੇ ਪ੍ਰਿੰਟ ਦੀ ਬਹੁਤ ਸੋਹਣੀ ਰੈਡੀ ਹੋਣੀ ਹੈ ਫਰੋਕ ਬਣ ਕੇ, 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਫਰੋਕ ਰੈਡੀ ਹੋਣੀ ਹੈ, ਬਹੁਤ ਸੋਹਣੀ ਫਰੋਕ ਰੈਡੀ ਹੋਣੀ ਹੈ ਫਲਾਵਰ ਪ੍ਰਿੰਟ ਦੇ ਵਿੱਚ। ਠੀਕ ਹੈ, 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਬਿਲਕੁਲ ਪਿਓਰ ਕੈਮਰਿਕ ਕਾਟਨ ਹੈ ਜੀ। ਠੀਕ ਹੈ ਜੀ, ਦੋ ਪੀਸ ਹੈ, ਦੋ ਪੀਸ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਅਗਲਾ ਪੀਸ ਚੈੱਕ ਕਰੋ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਪਿਓਰ ਕੈਮਰਿਕ ਸਟਾਫ ਹੈ ਜੀ। ਦੋ ਪੀਸ ਹੈ ਸਾਡੇ ਕੋਲੋਂ, ਤੁਸੀਂ ਇੱਕ ਪੀਸ ਹੈ ਸਾਡੇ ਕੋਲ ਬਾਈ ਕਰ ਸਕਦੇ ਹੋ, 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਠੀਕ ਹੈ ਜੀ, ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਲਓ, ਜੇਕਰ ਫਰੋਕ ਬਣਾਉਣਾ ਚਾਹੁੰਦੇ ਹੋ, ਫਰੋਕ ਲੈ ਸਕਦੇ ਹੋ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਪੂਰਾ ਕੰਪਲੀਟ ਸੂਟ ਹੈ ਜੀ ਸਾਡੇ ਕੋਲੇ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਚੈੱਕ ਕਰੋ। ਠੀਕ ਹੈ ਜੀ, ਇਹ ਆਫ ਵਾਈਟ ਬਾਟਮ ਦੇ ਨਾਲ ਬੜੇ ਪਿਆਰੇ ਜਿਹੇ ਰਹਿਣ ਵਾਲੇ ਪ੍ਰਿੰਟ ਇਹ ਵਾਲੇ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਪ੍ਰਿੰਟ। ਦੇਖੋ ਜੀ, ਇੱਕ ਇਹ ਵਾਲਾ ਪ੍ਰਿੰਟ ਹੈ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵੀ ਸਾਡੇ ਕੋਲ ਤੁਸੀਂ ਦੋ ਪੀਸ ਬਾਏ ਕਰ ਸਕਦੇ ਹੋ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ। ਪਿਓਰ ਕੈਮਰਿਕ ਕਾਟਨ ਹੋਊਗੀ, 80 ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ ਜੀ, ਜੇਕਰ ਇਹਨਾਂ ਪੀਸਾਂ ਵਿੱਚ ਤੁਹਾਨੂੰ ਕੋਈ ਵੀ ਪੀਸ ਪਸੰਦ ਆਉਂਦਾ, ਤਾਂ ਸਕਰੀਨਸ਼ਾਟ ਲੈ ਕੇ ਤੁਹਾਨੂੰ ਸਕਰੀਨ ਉੱਪਰ ਨੰਬਰ ਮੈਂਸ਼ਨ ਕੀਤਾ ਗਿਆ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲੇ ਸੀ ਅੱਜ ਜਿਹੜੇ ਕੱਟ ਪੀਸ ਔਡੀ ਕਲੈਕਸ਼ਨ ਦੇ ਵਿੱਚ ਤੇ ਕੈਮਰਿਕ ਕਾਟਨ ਦੇ ਵਿੱਚ। AK TEX ਦੀ ਰਹਿਣੀ ਸੀ ਔਡੀ ਕਲੈਕਸ਼ਨ ਤੇ ਕੈਮਰਿਕ ਕਾਟਨ 80 ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਸਾਡਾ ਐਡਰੈਸ ਪੁੱਛਦੀਆਂ, ਸਾਡੀ ਜਿਹੜਾ ਐਡਰੈਸ ਆ ਨੀਚੇ ਲੋਕੇਸ਼ਨ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ ਜੀ। ਠੀਕ ਹੈ, ਤੇ ਉੱਥੋਂ ਸਾਡਾ ਐਡਰੈਸ ਤੁਸੀਂ ਦੇਖ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।